ਹੁਣ ਪਰਮੇਸ਼ਵਰ ਦੇ ਵੱਲੋਂ ਉਹ ਕਿਵੇਂ ਸਿੱਖਣਗੇ? ਤੁਸੀਂ ਤਾਂ ਉਹਨਾਂ ਨੂੰ ਘਰੇ ਕਾਰਟੂਨ ਦੇਖਣ ਨੂੰ ਛੱਡ ਆਉਂਦੇ ਆ, ਪਿੱਛੋਂ ਜੋ ਮਰਜ਼ੀ ਕਰਦੇ ਰਹਿਣ। ਮੋਬਾਈਲ ਦੇ ਕੇ ਛੱਡ ਆਉਂਦੇ ਤੁਸੀਂ ਨਿਆਣਿਆਂ ਨੂੰ, ਉਹ ਜੋ ਮਰਜ਼ੀ ਮੋਬਾਈਲ ਤੇ ਦੇਖਦੇ ਰਹਿਣ। ਤੁਸੀਂ ਤਾਂ ਨਾਲ ਨਹੀਂ ਲੈ ਕੇ ਆਉਂਦੇ। ਪਰ ਜੇ ਤੁਸੀਂ ਸਤਸੰਗ ਵਿੱਚ ਆਪਣੀ ਔਲਾਦ ਨੂੰ ਨਾਲ ਲੈ ਕੇ ਆਵੋ, ਤਾਂ ਕੀ ਉਹ ਪਰਮੇਸ਼ਵਰ ਦੇ ਵਚਨ ਨੂੰ ਨਹੀਂ ਸਿੱਖੂਗੇ? ਕੀ ਉਹ ਪ੍ਰਾਰਥਨਾਵਾਂ ਜੋ ਇਸ ਪਵਿੱਤਰ ਮੰਚ ਤੋਂ ਤੁਹਾਡੇ ਲਈ ਕੀਤੀਆਂ ਜਾਂਦੀਆਂ, ਤੁਹਾਡੇ ਬੱਚਿਆਂ ਲਈ ਕੀਤੀਆਂ ਜਾਂਦੀਆਂ, ਕੀ ਉਹਨਾਂ ਦੀ ਜ਼ਿੰਦਗੀ ਵਿੱਚ ਉਹ ਕੰਮ ਨਹੀਂ ਕਰਨਗੀਆਂ? ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਓਗੇ, ਉਹ ਜ਼ਰੂਰ ਸ਼ਾਂਤੀ ਵਾਲਾ ਜੀਵਨ ਬਤੀਤ ਕਰਨਗੇ। ਉਹ ਕਦੀ ਵੀ ਜੂਏ ਨਹੀਂ ਖੇਡਣਗੇ, ਉਹ ਕਦੀ ਵੀ ਨਸ਼ਿਆਂ ਪੱਤਿਆਂ ਵਿੱਚ ਨਹੀਂ ਪੈਣਗੇ, ਉਹ ਕਦੀ ਵੀ ਕਿਸੇ ਧੀ ਭੈਣ ਨਾਲ ਬਲਾਤਕਾਰ ਨਹੀਂ ਕਰਨਗੇ, ਉਹ ਬੇਟੀ ਕਦੀ ਵੀ ਕਿਸੇ ਹੋਰ ਮੁੰਡੇ ਨਾਲ ਘਰੋਂ ਨਹੀਂ ਭੱਜੂਗੀ। ਜੇ ਤੁਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੇ ਨਾਲ ਜੋੜੋਗੇ, ਜੇ ਤੁਸੀਂ ਆਪਣੇ ਬੱਚਿਆਂ ਨਾਲ ਪਿਆਰ ਨਾਲ ਰਹੋਗੇ, ਇੱਕ ਮਿੱਤਰਤਾ ਵਾਲਾ ਰਿਸ਼ਤਾ ਉਹਨਾਂ ਦੇ ਨਾਲ ਰੱਖੋਗੇ, ਮਾਂ ਪਿਓ ਵਾਲਾ ਵੀ ਔਰ ਮਿੱਤਰਤਾ ਵਾਲਾ ਵੀ, ਉਹ ਕਦੀ ਵੀ ਘਰ ਛੱਡ ਕੇ ਨਹੀਂ ਭੱਜਣਗੇ।